ਅਨੰਦਪੁਰ ਸਾਹਿਬ ਦੇ ਯੁੱਧ ਵੇਲੇ ਦੀਆਂ ਦਫਨ ਹੋਈਆਂ ਬਾਉਲੀਆਂ। ਭਾਈ ਘਨੱਈਆ ਜੀ ਇੱਥੋਂ ਜ਼ਖਮੀ ਫੌਜਾਂ ਨੂੰ ਪਿਲਾਉਂਦੇ ਸੀ ਪਾਣੀ। ਭਾਈ ਘਨੱਈਆ ਜੀ ਦੀ ਗੁਫਾ ਤੇ ਉਸ ਸਮੇਂ ਦਾ ਪਾਣੀ ਪਿਲਾਉਣ ਵਾਲਾ ਡੋਲ ਵੀ ਮੌਜੂਦ।
ਕਰੈਨਾਂ ਲੱਗੀਆਂ ਉਹਨਾਂ ਵਿੱਚ ਤੇ ਲੱਜਿਆ ਇਹ।
ਇੱਥੇ ਡੋਲਾ ਵੀ ਹੈਗਾ ਉਹਦਾ ਪਿਆ ਵਾ, ਮਸਕ ਵੀ ਇੱਥੇ ਪਈ ਵੀ, ਤਿੰਨ ਬੋੜੀਆਂ ਗੀਆਂ, ਗੁਫਾ ਵੀ ਬਣੀ ਵੀ ਹੈ।
ਇਹ ਕਿੰਨੀਆਂ ਬੋਲੀਆਂ ਜੀ ਜਿਨ੍ਹਾਂ ਦੇ ਵਿੱਚ ਪਾਣੀ ਹੈਗਾ ਜੀ?
ਹੈ ਤਾਂ ਉੱਧਰ ਜੀ ਸੱਤ ਗੀਆਂ, ਹੁਣ ਇਸ ਟਾਈਮ ਤਿੰਨ ਹੀ ਨਿਕਲੀਆਂ ਵਾ।
ਹੈ ਤਾਂ ਸੱਤ ਹੈ ਜੀ।
ਠੀਕ ਆ ਜੀ।
ਦੱਬ ਹੋਈਆਂ ਵਾ ਧਰਤੀ ਵਿੱਚ, ਬਾਹਰ ਹੈਗੀਆਂ ਤਿੰਨ, ਮਸਕ ਵੀ ਹੈਗੀ ਅੰਦਰ ਹੀ।
ਤੇ ਜਿਹਦੇ ਰਾਹੀਂ ਪਾਣੀ ਪਿਲਾਉਂਦੇ ਸੀ।
ਭਾਈ ਘਨੱਈਆ ਜੀ ਸਾਡੇ ਬਜ਼ੁਰਗਾਂ ਚੋਂ ਤਾਂ ਜੀ। ਡੋਲਾ ਏ ਉਹਨਾਂ ਦਾ ਪਿਆ ਵੀ ਇੱਕ, ਇੱਕ ਮਸ਼ਕ ਹੈ। ਇਸ ਗੁਫਾ ਵਿੱਚ ਉਹ ਤਪੱਸਿਆ ਕਰਦੇ ਤੇ।
ਅੱਛਾ, ਗੁਫਾ ਹੈਗੀ ਪਈ ਉਹਨਾਂ ਦੀ ਅਜੇ?
ਗੁਫਾ ਅੰਦਰ ਬਾਹਰ ਹੈ, ਗੇਟ ਦੇ ਅੰਦਰ ਹੈ ਗੁਫਾ। ਬੋੜੀ ਵੀ ਮੌਜੂਦ ਹੈ ਤਾਂ ਗੁਫਾ ਵੀ ਮੌਜੂਦ ਹੈ। ਅਸੀਂ ਉਹਨੂੰ ਕੋਈ ਹਿਲਾ ਨਹੀਂ ਸਕਦਾ।
ਗੁਫਾ ਵੀ ਮੌਜੂਦ ਹੈ।
ਦੋ ਹੈ ਬੋੜੀਆਂ, ਚੱਲਦੀਆਂ ਦੋਨੇ।
ਅੱਛਾ, ਦੋਨਾਂ 'ਚ ਪਾਣੀ ਆ ਰਿਹਾ ਅੱਜ ਵੀ, ਦੇਖ ਲਓ ਹੈ।
ਹਾਂ, ਪਾਣੀ ਚੱਲਦਾ ਏ। ਪਾਣੀ ਅਸੀਂ ਜਿੰਨਾ ਮਰਜ਼ੀ ਵਰਤੀਏ, ਉਨਾ ਦਾ ਉਨਾ ਹੀ ਹੁੰਦਾ।
PB7 rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਆਦਾਬ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਅਨੰਦਪੁਰ ਸਾਹਿਬ ਦੇ ਕੋਲ ਮਾਝਾ ਮੋਹਰੀਵਾਲ ਪਿੰਡ ਵਿੱਚ ਲੈ ਕੇ ਆਏ ਹਾਂ, ਜਿੱਥੇ ਸਦੀਆਂ ਪੁਰਾਣੀਆਂ ਭਾਈ ਘਨੱਈਆ ਜੀ ਦੁਆਰਾ ਬਣਾਈਆਂ ਬੋਲੀਆਂ ਦੇਖਣ ਨੂੰ ਮਿਲਦੀਆਂ ਆ। ਇਹਨਾਂ ਬੋਲੀਆਂ ਦਾ ਪਾਣੀ ਅਨੰਦਪੁਰ ਸਾਹਿਬ ਦੀ ਲੜਾਈ ਵੇਲੇ ਫੌਜਾਂ ਨੂੰ ਛਕਾਇਆ ਗਿਆ ਸੀਗਾ। ਕਹਿੰਦੇ ਭਾਈ ਘਨੱਈਆ ਜੀ ਜਿਸ ਡੋਲ ਤੇ ਮਸਕ ਰਾਹੀਂ ਪਾਣੀ ਪਿਲਾਉਂਦੇ ਸੀ, ਉਹ ਉੱਥੇ ਅੱਜ ਵੀ ਦੇਖਣ ਨੂੰ ਮਿਲਦਾ ਆ। ਸਭ ਦਿਖਾਵਾਂਗੇ, ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਇਸ ਵੇਲੇ ਜਿਸ ਜਗ੍ਹਾ ਅਸੀਂ ਖੜੇ ਆ, ਸਵਰਗ ਨਾਲੋਂ ਘੱਟ ਨਹੀਂ ਹੈਗੀ। ਖੇਤਾਂ ਦੇ ਨਾਲ ਨਾਲ ਪਾਣੀ ਚੱਲਦਾ ਪਿਆ ਆ। ਇਸ ਰਸਤੇ ਰਾਹੀਂ ਅਸੀਂ ਅੱਗੇ ਨੂੰ ਵਧਣਾ ਆ। ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਹਰ ਵਾਰ ਦੀ ਤਰ੍ਹਾਂ ਅਸੀਂ ਤੁਹਾਨੂੰ ਰਸਤੇ ਦੇ ਨਜ਼ਾਰੇ ਦਿਖਾਲਦੇ ਜਾਣਾ ਆ। ਚਲੋ ਹੁਣ ਵਧਦੇ ਆ ਪਿੰਡ ਵੱਲ ਨੂੰ। ਪਹਿਲਾਂ ਇਹ ਸਾਰਾ ਜੰਗਲ ਹੁੰਦਾ ਸੀਗਾ। ਅਨੰਦਪੁਰ ਸਾਹਿਬ ਦੇ ਬਿਲਕੁਲ ਕੋਲ ਆ, ਅੰਦਾਜ਼ੇ ਨਾਲ 3-4 ਕਿਲੋਮੀਟਰ ਦਾ ਫਰਕ ਹੋਏਗਾ। ਬਹੁਤ ਸ਼ਾਂਤਮਈ ਏਰੀਆ ਆ ਇਹ। ਅੱਗੇ ਜਾ ਕੇ ਸਾਨੂੰ ਨਹਿਰ ਵੀ ਮਿਲਣੀ ਆ। ਦਰਖਤ ਹੀ ਦਰਖਤ ਆ ਜਿੱਧਰ ਵੀ ਤੁਸੀਂ ਨਜ਼ਰ ਮਾਰੋਗੇ। ਨਹੀਂ ਤਾਂ ਤੁਸੀਂ ਜਾਣਦੇ ਆ ਕਿ ਅੱਜ ਕੱਲ Punjab ਦੇ ਵਿੱਚ ਵੀ ਸੜਕਾਂ ਉੱਤੇ ਦਰਖਤ ਜਿਹੜੇ ਆ ਲੋਪ ਹੋ ਰਹੇ ਆ। ਦੇਖ ਲਓ ਕਿੰਨਾ ਪੁਰਾਣਾ ਮੰਦਰ ਲੱਗਦਾ ਪਿਆ। ਜਿਹੜਾ ਬੋਹੜ ਲੱਗਾ ਹੋਇਆ ਉਹਨੇ ਹੋਰ ਵੀ ਵਧੀਆ ਬਣਾਤਾ। ਇਸ ਤਰ੍ਹਾਂ ਦੇ ਮੋੜ ਘੇੜ ਬਹੁਤ ਆਉਣੇ ਆ।
ਪਰ ਤੁਸੀਂ ਗੱਡੀ ਰਾਹੀਂ ਇੱਥੇ ਪਹੁੰਚ ਸਕਦੇ ਆ। ਲਓ, ਨਹਿਰ ਵੀ ਆ ਗਈ ਆ। ਨਹਿਰ ਦੇ ਕਿਨਾਰੇ ਤੇ ਪਿੱਪਲ ਤੇ ਪਿੱਪਲ ਦੇ ਨਾਲ ਨਹਿਰ ਦਾ ਸਵਰਗ ਵਰਗਾ ਨਜ਼ਾਰਾ। ਹੁਣ ਅਸੀਂ ਨਹਿਰ ਦੇ ਨਾਲ ਨਾਲ ਜਾਣਾ ਆ। ਕਿੰਨਾ ਵਧੀਆ ਤੁਹਾਨੂੰ ਵੀ ਲੱਗਣ ਵਾਲਾ ਆ ਜੇ ਤੁਸੀਂ ਇੱਥੇ ਆਉਂਦੇ ਆ। ਇੱਕ ਪਾਸੇ ਨਹਿਰ ਤੇ ਦੂਸਰੇ ਪਾਸੇ ਸੰਘਣਾ ਜੰਗਲ, ਪੂਰਾ ਸ਼ਾਂਤਮਈ ਏਰੀਆ ਆ। ਪਾਣੀ ਦਾ ਰੰਗ ਵੀ ਦੇਖ ਲਓ ਕਿੰਨਾ ਸੋਹਣਾ ਲੱਗਦਾ ਪਿਆ ਆ। ਪਿੰਡ ਦੇ ਬਸੀਮੇ ਤੇ ਅਸੀਂ ਪਹੁੰਚ ਗਏ ਆ। ਸਾਹਮਣੇ ਦੇਖ ਲਓ ਤੁਸੀਂ ਲਿਖਿਆ ਹੋਇਆ ਪਿੰਡ ਮੋਹੀਵਾਲ। ਚਲੋ ਹੁਣ ਪਹਿਲਾਂ ਅਸੀਂ ਤੁਹਾਨੂੰ ਪਿੰਡ ਦਿਖਾਲਦੇ ਆ। ਪਹਾੜੀ ਦੇ ਥੱਲੇ ਇਹ ਪਿੰਡ ਵਸਿਆ ਹੋਇਆ ਆ। ਪਿੰਡ ਦੇ ਆਲੇ ਦੁਆਲੇ ਦੇਖ ਲਓ ਕਿੰਨੀ ਉੱਚੀ ਪਹਾੜੀ ਆ, ਇੱਕ ਸੰਘਣਾ ਜੰਗਲ ਆ। ਪੂਰੇ ਸ਼ਾਂਤਮਈ ਮਾਹੌਲ ਦੇ ਵਿੱਚ ਪਿੰਡ ਦੇ ਲੋਕ ਰਹਿੰਦੇ ਆ ਇੱਥੇ। ਅੱਗੇ ਅੱਗੇ ਤਾਂ ਸਵਰਗ ਵਰਗਾ ਮਾਹੌਲ ਹੀ ਆ। ਦੋਨੋਂ ਪਾਸੇ ਹਰਾ ਭਰਾ ਤੇ ਗੱਬੇ ਇਹ ਰਸਤਾ। ਰਸਤੇ ਦੇ ਵਿੱਚ ਪਿੰਡ ਦੇ ਲੋਕ ਵੀ ਬੈਠੇ ਹੋਏ ਆ। ਇਸ ਤਰ੍ਹਾਂ ਦਾ ਦੇਖ ਲਓ ਤੁਸੀਂ ਇੱਥੇ ਰਹਿਣਾ ਸਹਿਣਾ ਆ। ਸਤਿ ਸ੍ਰੀ ਅਕਾਲ ਜੀ। ਭਾਈ ਘਨੱਈਆ ਜੀ ਦੀਆਂ ਬੋਲੀਆਂ ਕਿੱਧਰ ਆ ਜੀ?
ਉਹ ਪਿੱਛੇ ਰਹਿ ਗਈਆਂ।
ਪਿੱਛੇ ਰਹਿ ਗਈਆਂ ਜੀ। ਜਿਹੜੀਆਂ ਬੋਲੀਆਂ ਆ ਤੇ ਕਿੰਨੀਆਂ ਆ ਟੋਟਲ?
ਹਾਂਜੀ, ਹੈ ਤਾਂ ਸੱਤ ਹੈ ਜੀ, ਪਰ ਦੱਬ ਹੋਈਆਂ ਵਾ ਧਰਤੀ ਵਿੱਚ।
ਠੀਕ ਆ ਜੀ। ਅੱਛਾ ਜੀ।
ਹਾਂਜੀ,
ਤੇ ਕਿੰਨੀਆਂ ਬਾਹਰ ਨਿਕਲੀਆਂ ਇਸ ਵੇਲੇ?
ਬਾਹਰ ਹੈਗੀਆਂ ਤਿੰਨ।
ਤਿੰਨ ਬਾਹਰ ਆ ਇਸ ਵੇਲੇ। ਠੀਕ ਆ ਜੀ।
ਉਹ ਭਾਈ ਘਨੱਈਏ ਨੇ ਤਾਂ ਤੇ ਇਹ ਗੱਲ ਹੋਰ ਹੈ ਜੀ,
ਹਾਂਜੀ।
ਉਹਨੇ ਤਾਂ ਦੁਸ਼ਮਣਾਂ ਨੂੰ ਹੀ ਪਾਣੀ ਪਾਇਆ ਭਾਈ ਘਨੱਈਏ ਨੇ।
ਅੱਛਾ ਜੀ। ਅੱਛਾ, ਦੁਸ਼ਮਣਾਂ ਨੂੰ ਪਾਣੀ ਪਿਲਾਇਆ।
ਗੁਰੂ ਗੋਬਿੰਦ ਸਿੰਘ ਨੇ ਪੁੱਛਿਆ ਸੀ ਨਾ ਵੀ ਮਹਾਰਾਜ ਤੁਸੀਂ ਪਾਣੀ ਦੁਸ਼ਮਣ, ਕਹਿੰਦਾ ਮੈਨੂੰ ਤਾਂ ਇੱਕੋ ਮਾਇਆ ਸਾਰੀ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਇੱਥੇ ਉਸ ਸਮੇਂ ਦਾ ਭਾਈ ਘਨੱਈਆ ਜੀ ਦਾ ਕਹਿੰਦੇ ਮਾਸਕ ਜਿਹਦੇ ਰਾਹੀਂ ਪਾਣੀ ਪਿਲਾਉਂਦੇ ਸੀਗੇ।
ਉਹ ਹੈਗਾ ਉੱਥੇ ਗੁਫਾ, ਉਹ ਗੁਫਾ ਬਣੀ ਵੀ ਮੂਹਰੇ।
ਅੱਛਾ, ਗੁਫਾ ਵੀ ਬਣੀ ਹੈ ਉੱਥੇ।
ਹਾਂਜੀ,
ਅੱਛਾ, ਭਾਈ ਘਨੱਈਆ ਜੀ ਦੀ।
ਜਿਹੜਾ ਡੋਲ ਹੈ ਨਾ, ਉਹ ਗੁਰਦੁਆਰੇ ਸਾਹਿਬ ਅੰਦਰ ਹੈ।
ਹਾਂਜੀ, ਅੰਦਰ ਆ ਜਿਹਦੇ ਰਾਹੀਂ ਪਾਣੀ ਪਿਲਾਉਂਦੇ ਸੀ, ਡੋਲ ਰਾਹੀਂ।
ਹਾਂਜੀ।
ਮਾਤਾ ਜੀ, ਤੁਸੀਂ ਭਾਈ ਘਨੱਈਆ ਜੀ ਬਾਰੇ ਦੱਸੋ, ਇੱਥੇ ਕੀ ਕੀ ਪਿਆ ਹੋਇਆ ਉਹਨਾਂ ਦਾ?
ਇੱਥੇ ਡੋਲਾ ਵੀ ਹੈਗਾ ਉਹਦਾ ਪਿਆ ਵਾ, ਮਸਕ ਵੀ ਇੱਥੇ ਪਈ ਵੀ, ਤਿੰਨ ਬੋੜੀਆਂ ਗੀਆਂ। ਫਿਰ ਜਿਹੜੀ ਉਹਦਾ ਉਹ ਵੀ ਬਣਿਆ ਵਾ ਗਾ, ਕਿਆ ਨਾਮ ਆ, ਮੂਰਤੀ ਉਹਦੀ ਉਹ ਵੀ ਬਣੀ ਵੀ ਹੈ, ਗੁਫਾ ਵੀ ਬਣੀ ਵੀ ਹੈ।
ਗੁਫਾ।
ਜਦੋਂ ਲੜਾਈ ਚੱਲੀ ਸੀ ਨਾ, ਜਦੋਂ ਗੁਰੂ ਨੇ ਨਾ ਪਾਣੀ ਪਿਲਾਇਆ ਤਾ ਮਸਕ ਨਾਲ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਮਸਕ ਨਾਲ ਜਦੋਂ ਲੜਾਈ ਚੱਲੀ ਸੀ।
ਮਸਕ ਨਾਲ ਪਾਣੀ ਪਿਲਾਇਆ ਸੀ। ਤੇ ਥੋੜ੍ਹਾ ਜਿਹਾ ਡਿਟੇਲ 'ਚ ਦੱਸੋ ਜੀ, ਕਹਿੰਦੇ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਇਆ ਸੀ ਭਾਈ
ਦੁਸ਼ਮਣ, ਹਾਂਜੀ ਹਾਂਜੀ, ਦੁਸ਼ਮਣਾਂ ਨੂੰ ਵੀ ਪਾਣੀ ਪਿਲਾਇਆ ਤਾ। ਫਿਰ ਵਿੱਚ ਬੋਲਣ ਲੱਗ ਪਏ ਵੀ ਕਿਉਂ ਪਾਣੀ ਪਿਲਾਇਆ ਤਾ? ਕਹਿੰਦਾ ਮੈਨੂੰ ਤੁਸੀਂ ਸੁੱਝੇ ਦੇ ਸਭ।
ਗੁਰੂ ਜੀ ਨੂੰ ਕਿ ਤੁਸੀਂ ਮੈਨੂੰ ਦਿਖਾਈ ਦਿੰਦੇ ਸੀ ਹਰ ਬੰਦੇ ਦੇ ਵਿੱਚ।
ਹਾਂਜੀ, ਹਰ ਬੰਦੇ ਵਿੱਚ ਤੁਸੀਂ ਸੁੱਝੇ ਦੇਵੇ ਮੈਨੂੰ।
ਕਿੰਨੀਆਂ ਬੋਲੀਆਂ ਜੀ ਜਿਨ੍ਹਾਂ ਦੇ ਵਿੱਚ ਪਾਣੀ ਹੈਗਾ ਜੀ?
ਹੈ ਤਾਂ ਉੱਧਰ ਜੀ ਸੱਤ ਗਈਆਂ, ਹੁਣ ਇਸ ਟਾਈਮ ਤਿੰਨ ਹੀ ਨਿਕਲੀਆਂ ਮਤਲਬ।
ਮਤਲਬ ਤਿੰਨਾਂ ਦੇ ਵਿੱਚ ਪਾਣੀ ਹੈਗਾ ਜੀ, ਭਰੀਆਂ ਪਈਆਂ।
ਹਾਂਜੀ ਹਾਂਜੀ, ਭਰੀਆਂ ਪਈਆਂ। ਹਾਂਜੀ, ਉਹ ਬੰਦ ਹੀ ਹੈ।
ਤੇ ਜਿਹੜੀਆਂ ਚਾਰ ਆ ਜੀ ਥੱਲੇ ਦੱਬ ਹੋਈਆਂ ਆ ਮਿੱਟੀ ਦੇ ਵਿੱਚ।
ਹਾਂਜੀ ਹਾਂਜੀ, ਮਿੱਟੀ 'ਚ ਹੀ ਆ ਉਹ।
ਅਸੀਂ ਪਿੰਡ ਦੇ ਵਿੱਚ ਮਾਤਾ ਜੀ ਉਹਨਾਂ ਨੂੰ ਆ ਕੇ ਮਿਲੇ ਆ, ਇਹਨਾਂ ਤੋਂ ਪੁੱਛਦੇ ਆ ਭਾਈ ਘਨੱਈਆ ਜੀ ਬਾਰੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਮਾਤਾ ਜੀ ਸਾਨੂੰ ਭਾਈ ਘਨੱਈਆ ਜੀ ਬਾਰੇ ਦੱਸੋ।
ਭਾਈ ਘਨੱਈਆ ਜੀ ਸਾਡੇ ਬਜ਼ੁਰਗਾਂ ਚੋਂ ਤਾ ਜੀ।
ਠੀਕ ਹੈ ਜੀ,
ਸਾਡੇ ਬਜ਼ੁਰਗ ਆਏ ਇੱਥੇ ਜੀ, ਫਿਰ ਉਹਨਾਂ ਨੇ ਜਦ ਚੇਤਕ ਦੀ ਬਿਮਾਰੀ ਚੱਲੀ ਤੀ, ਫਿਰ ਉਹ ਆਏ ਇੱਥੇ।
ਠੀਕ ਹੈ ਜੀ,
ਉਹ ਕਹਿੰਦੇ ਵੀ ਅਸੀਂ ਉੱਧਰ ਤੇ ਆਏ ਨਾ, ਅਨੰਦਪੁਰ ਤੇ ਆਏ, ਉਹ ਕਹਿੰਦੇ ਵੀ ਅਸੀਂ ਕਿੱਥੇ ਰਹੀਏ ਵੀ ਹੁਣ।
ਠੀਕ ਹੈ ਜੀ,
ਭਾਈ ਘਨੱਈਆ ਜੀ ਨੇ ਕਿਹਾ ਵੀ ਤੁਸੀਂ ਇੱਥੇ ਰਹੋ, ਇੱਥੇ ਰਹੋ ਤੁਸੀਂ, ਤੁਹਾਨੂੰ ਕੋਈ ਨਹੀਂ ਰੋਕਣ ਟੋਕਣ ਵਾਲਾ ਆਇਆ।
ਠੀਕ ਹੈ ਜੀ,
ਹਾਂਜੀ, ਇੱਥੇ ਬਸੋ ਰਸੋ, ਤੁਹਾਨੂੰ ਨਹੀਂ ਕੋਈ ਉਜਾੜਨੇ ਵਾਲਾ ਆ ਸਕਦਾ।
ਠੀਕ ਹੈ ਜੀ।
ਭਾਈ ਘਨੱਈਆ ਜੀ ਨੇ ਡੋਲਾ ਏ ਉਹਨਾਂ ਦਾ ਪਿਆ ਵੀ ਇੱਕ ਮਸ਼ਕ ਹੈ, ਉਹ ਸ਼ੀਸ਼ੇ 'ਚ ਫਿੱਟ ਕੀਤੀ ਵੀ।
ਅੱਛਾ, ਉਹਦੇ ਰਾਹੀਂ ਪਾਣੀ ਪਿਲਾਉਂਦੇ ਸੀ ਨਾ ਜੀ।
ਉਹ ਪਾਣੀ ਪਿਲਾਉਂਦੇ ਤੇ ਹਰੇ ਉਹ ਉੱਥੇ ਜੰਗ ਹੁੰਦੇ ਤੇ ਉਹ ਫੱਟੜਾਂ ਨੂੰ ਵੀ ਪਾਣੀ ਪਿਲਾਉਂਦੇ ਤੇ।
ਠੀਕ ਹੈ ਜੀ, ਠੀਕ ਹੈ ਜੀ,
ਇਹ ਜਦ ਜੰਗ ਹੁੰਦਾ ਤਾਂ ਫਿਰ ਭਾਈ ਘਨੱਈਆ ਪਰ ਸ਼ਿਕਾਇਤ ਚੱਲੀ, ਇਹਨਾਂ ਨੇ ਸਿੱਖਾਂ ਨੇ ਸ਼ਿਕਾਇਤ ਕੀਤੀ। ਉਹ ਕਹਿੰਦੇ ਵੀ ਅਸੀਂ ਤਾਂ ਇਹਨਾਂ ਨੂੰ ਮਾਰ ਮਾਰ ਕੇ ਸਿੱਟਦੇ ਆ। ਭਾਈ ਘਨੱਈਆ ਜੀ ਪਰ ਜਦ ਸ਼ਿਕਾਇਤ ਹੋਈ, ਉਹਨਾਂ ਨੇ ਕਿਹਾ ਅਸੀਂ ਮਾਰ ਮਾਰ ਕੇ ਸਿੱਟਦੇ ਇਹਨਾਂ ਨੂੰ, ਇਹ ਸਭਨਾਂ ਨੂੰ ਜੀਂਦੇ ਕਰੀ ਜਾਂਦੇ ਪਾਣੀ ਪਿਲਾ ਪਿਲਾ ਕੇ।
ਠੀਕ ਹੈ,
ਉਹ ਕਹਿੰਦੇ ਫਿਰ ਉਹਨਾਂ ਨੇ ਇਹ ਸ਼ਿਕਾਇਤ ਕੀਤੀ ਭਾਈ ਘਨੱਈਆ ਜੀ ਪਰ ਸ਼ਿਕਾਇਤ ਹੋਈ, ਫਿਰ ਪੇਸ਼ੀ ਪਈ ਨਾ ਪਰ ਭਾਈ ਘਨੱਈਆ ਜੀ ਪਰ। ਫਿਰ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਇਹਦੇ ਸਭਾ ਵਿੱਚ ਬੁਲਾਏ ਉਹ।
ਠੀਕ, ਠੀਕ ਹੈ ਜੀ।
ਜਦ ਬੁਲਾਏ ਉਹ, ਫਿਰ ਉਹਨਾਂ ਨੇ ਕਿਹਾ ਹਾਂਜੀ ਤੁਹਾਡੀ ਸ਼ਿਕਾਇਤ ਹੋਈ ਭਾਈ ਘਨੱਈਆ ਜੀ ਕਿ ਇਹ ਕਿਉਂ ਹੋਈ?
ਹੂੰ,
ਉਹ ਕਹਿੰਦੇ ਵੀ ਉਹਨਾਂ ਨੇ ਇਹ ਗੱਲ ਕਹੀ ਭਾਈ ਘਨੱਈਆ ਜੀ ਨੇ ਵੀ ਦੇਖੋ ਜੀ, ਮੈਨੂੰ ਤਾਂ ਤੁਹਾਡਾ ਹੀ ਰੂਪ ਨਜ਼ਰ ਆਉਂਦਾ।
ਠੀਕ ਹੈ ਜੀ। ਦੁਸ਼ਮਣਾਂ 'ਚ ਵੀ ਹੈ ਨਾ ਤੁਹਾਡਾ ਰੂਪ ਨਜ਼ਰ।
ਹਾਂਜੀ, ਵੀ ਮੈਨੂੰ ਬੁੱਕ 'ਚ ਮੈਂ ਤੁਹਾਡੇ 'ਚ ਪਾਣੀ ਪਾਉਂਦਾ।
ਅੱਛਾ, ਮਤਲਬ ਇੱਦਾਂ ਨਜ਼ਰ ਆਉਂਦਾ ਹਰ ਦੁਸ਼ਮਣ ਦੇ ਜਦੋਂ।
ਹਾਂ, ਹਰ ਦੁਸ਼ਮਣ ਮੈਨੂੰ ਤੁਹਾਡੇ ਰੂਪ ਨਜ਼ਰ ਆਉਂਦਾ।
ਸਹੀ ਗੱਲ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਹੈ ਇੱਥੇ ਦਾ ਸਥਾਨ ਦਾ।
ਮਤਲਬ ਇੰਨਾ ਵਧੀਆ ਇਤਿਹਾਸ ਆ, ਤੁਸੀਂ ਦੇਖ ਲਓ ਜੀ ਜਗ੍ਹਾ ਦਾ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਅਤੇ ਮਤਲਬ ਉਸ ਸਮੇਂ ਦੀਆਂ ਇੱਥੇ ਜੇ ਕੋਈ ਆਉਂਦਾ ਆ ਜੀ, ਬੋਲੀਆਂ ਆ ਨਾ ਜੀ, ਅਤੇ
ਉੱਧਰ ਇਹ ਉਸ ਸਮੇਂ ਦੀ ਗੱਲ ਹੀ ਹੈ ਨਾ ਵੀ ਉੱਥੇ ਇੱਥੇ ਕੁਛ ਨਹੀਂ ਤਾ,
ਅੱਛਾ, ਕੁਛ ਨਹੀਂ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇੱਥੇ ਉਜਾੜ ਤੀ, ਇੱਥੇ ਡਰ ਲੱਗਦਾ ਤਾ। ਜਦ ਅਸੀਂ ਵੀ ਆਈਆਂ ਨਾ ਵਿਆਹੀਆਂ ਉਰੇ, ਉਰੇ ਉਜਾੜਾ ਹੁੰਦੀ ਹੈ।
ਹਾਂਜੀ ਹਾਂਜੀ
ਅਤੇ ਜਿੱਥੇ ਸਥਾਨ ਬਣਾਇਆ ਨਾ ਹੁਣ, ਇਹਨੂੰ ਹੋ ਗਏ ਮੇਰੇ ਖਿਆਲ 18-19 ਸਾਲ ਹੋ ਗਏ।
ਹਾਂਜੀ ਹਾਂਜੀ। 18-19 ਸਾਲ ਹੋ ਗਏ ਗੁਰੂ ਘਰ ਬਣੇ ਨੂੰ ਨਾ ਜੀ।
ਗੁਰੂ ਘਰ ਬਣੇ ਨੇ ਨਾ।
ਠੀਕ ਹੈ ਜੀ।
ਇਹ ਅਸੀਂ ਦਿੱਤਾ ਤਾਂ ਆਨੰਦਗੜ੍ਹੀਆਂ ਨੂੰ।
ਠੀਕ ਹੈ ਜੀ, ਆਨੰਦਗੜ੍ਹੀਆਂ ਨੂੰ, ਠੀਕ ਹੈ ਜੀ।
ਆਨੰਦਗੜ੍ਹੀ ਨੂੰ ਦਿੱਤਾ, ਫਿਰ ਉਹਨਾਂ ਨੇ ਇਹ ਸੇਵਾ ਬਾਬਾ ਮਹਿੰਦਰ ਸਿੰਘ ਨੂੰ ਦਿੱਤੀ ਇੰਗਲੈਂਡ ਵਾਲਿਆਂ ਨੂੰ।
ਠੀਕ ਹੈ ਜੀ।
ਇਹ ਉਹਨਾਂ ਨੇ ਕਰਵਾਈ ਇਹ ਸੇਵਾ, ਕਰਵਾ ਕੇ ਫਿਰ ਉਹਨਾਂ ਨੇ ਚਾਬੀ ਦਿੱਤੀ ਆਨੰਦਗੜ੍ਹੀਆਂ ਨੂੰ।
ਠੀਕ ਹੈ ਜੀ।
ਫਿਰ ਉਹ ਆਪਣੇ ਇੰਗਲੈਂਡ ਚੱਲ ਗਏ।
ਇੰਗਲੈਂਡ ਚਲੇ ਗਏ ਜੀ।
ਹਾਂਜੀ।
ਬਹੁਤ ਸੋਹਣਾ ਬਣਿਆ ਹੋਇਆ ਜੀ ਗੁਰੂ ਘਰ, ਹੈ ਨਾ ਜੀ?
ਹਾਂਜੀ, ਬਹੁਤ ਵਧੀਆ ਬਣਿਆ ਵਾ।
ਰੂਹ ਖੁਸ਼ ਹੁੰਦੀ ਦੇਖ ਕੇ।
ਕਿਤੇ ਨਹੀਂ ਇੱਦਾਂ ਦਾ ਗੁਰੂ ਘਰ,
ਨੇ ਮੈਂ ਕਹਿੰਦਾ ਜੀ ਦੇਖ ਕੇ।
ਕਿਤੇ ਵੀ ਨਾ ਇੱਦਾਂ ਦਾ ਗੁਰੂ ਘਰ ਬਣਿਆ ਨਾ ਬਣਨਾ ਹੀ ਹੈ।
ਹਾਂ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ।
ਇੰਨੀ ਪ੍ਰੀਤ ਨਾਲ ਬਣਾਇਆ, ਦੇਖ ਲਓ ਤੁਸੀਂ, ਹੈ ਨਾ ਜੀ।
ਡੇਢ ਸਾਲ ਲੱਗਿਆ ਜੀ।
1.5 ਸਾਲ ਲੱਗਿਆ।
ਹਾਂਜੀ।
ਤੇ ਮਾਤਾ ਜੀ, ਇਸ ਵੇਲੇ ਇੱਥੇ ਭਾਈ ਘਨੱਈਆ ਜੀ ਦਾ ਇੱਕ ਮਸਕ ਤੇ ਇੱਕ ਉਹਨਾਂ ਦਾ ਡੋਲ।
ਡੋਲ ਹੈ ਪਿਆ ਜੀ, ਦੋਨੇ ਚੀਜ਼ਾਂ ਪਈਆਂ ਵਾ।
ਡੋਲ ਵੀ ਪਿਆ ਨਾ।
ਇਸ ਗੁਫਾ ਵਿੱਚ ਉਹ ਤਪੱਸਿਆ ਕਰਦੇ ਤੇ।
ਅੱਛਾ, ਗੁਫਾ ਹੈਗੀ ਪਈ ਉਹਨਾਂ ਦੀ ਅਜੇ?
ਗੁਫਾ ਅੰਦਰ ਵਾਰ ਹੈ, ਗੇਟ ਦੇ ਅੰਦਰ ਹੈ ਗੁਫਾ।
ਠੀਕ ਹੈ ਜੀ।
ਉੱਥੇ ਨਾਲ ਬੌੜੀ ਹੈ, ਅੰਦਰ ਵਾਰ ਇੱਕ ਬੌੜੀ ਹੈ, ਉੱਥੇ ਦਰਸ਼ਨ ਕਰੋ, ਗੁਫਾ ਉਹ ਹੈ ਉਹਨਾਂ ਦੀ।
ਠੀਕ ਹੈ। ਠੀਕ ਹੈ। ਅੱਛਾ ਜੀ, ਦੇਖ ਲਓ ਤੁਸੀਂ ਹੈਂ ਜਿੱਥੇ।
ਆਪਣਾ ਜੋੜਾ ਬਾਹਰ ਖੋਲ੍ਹ ਲਿਓ, ਫਿਰ ਅੰਦਰ ਤਾਂ ਜਾਇਓ।
ਠੀਕ ਹੈ ਜੀ। ਜਿੱਥੇ ਤਪ ਕਰਦੇ ਸੀ ਉਹ ਬੋਲੀ ਵੀ ਅੱਜ ਮੌਜੂਦ ਆ ਜੀ ਇਸ ਜਗ੍ਹਾ ਤੇ, ਹੈ ਨਾ ਜੀ?
ਹਾਂਜੀ, ਬੌੜੀ ਵੀ ਮੌਜੂਦ ਹੈ ਤਾਂ ਗੁਫਾ ਵੀ ਮੌਜੂਦ ਹੈ। ਅਸੀਂ ਉਹਨੂੰ ਕੋਈ ਹਿਲਾ ਨਹੀਂ ਸਕਦਾ ਉੱਥੇ, ਨਾ ਉਹਨੂੰ ਕੋਈ ਕੁਛ ਕਲਰ ਕਰ ਸਕਦੇ, ਕੁਛ ਨਹੀਂ ਕਰ ਸਕਦੇ।
ਗੁਫਾ ਵੀ ਮੌਜੂਦ ਆ। ਅੱਛਾ, ਅੱਛਾ ਜੀ। ਤੇ ਉਹਦਾ ਮਾਤਾ ਜੀ ਕੀ ਕਰਨਾ?
ਉਹਨਾਂ ਦੇ ਸਥਾਨ ਬਣਿਆ ਵਾ, ਉਸ ਟਾਈਮ ਦਾ ਬਣਿਆ ਵਾ।
ਅੱਛਾ, ਮਤਲਬ ਵੈਸੇ ਹੀ ਨਹੀਂ ਕੋਈ ਛੇੜਛਾੜ ਕਰਦਾ, ਕਲਰ ਕੁਲਰ ਨਹੀਂ ਕਰਦਾ ਕੋਈ ਵੀ, ਹੈ ਨਾ?
ਨਾ, ਕੁਛ ਨਹੀਂ ਕਰਦੇ, ਉਹਦਾ ਕਲਰ ਕੁਲਰ ਨਹੀਂ ਕਰਦੇ। ਇੱਕ ਸਾਲ ਕਰਿਆ ਸਾ ਇਹਨਾਂ ਨੇ, ਇੰਗਲੈਂਡ ਵਾਲਿਆਂ ਨੇ, ਇਹਨੂੰ ਢੱਕ ਕੇ ਕਰਿਆ ਤਾ।
ਠੀਕ ਹੈ। ਢੱਕ ਕੇ ਕਰਿਆ।
ਪਾਣੀ ਦੇਖੋ ਕਿੱਦਾਂ ਦਾ, ਉਹਦੇ ਵਿੱਚ ਕੁੰਗੂ ਵਰਗਾ ਪਾਣੀ ਪਿਆ।
ਤੇ ਮਾਤਾ ਜੀ ਪੀ ਕੇ ਦੇਖਿਆ ਪਾਣੀ ਕਿੱਦਾਂ ਫਿਰ?
ਅਸੀਂ ਪੀਂਦੇ ਐ।
ਅੱਛਾ, ਪਾਣੀ ਮਤਲਬ ਬਹੁਤ ਵਧੀਆ ਹੋਣਾ ਜੀ।
ਹਾਂਜੀ, ਬਹੁਤ ਵਧੀਆ ਪਾਣੀ, ਅਸੀਂ ਸ਼ੁਰੂ ਤੋਂ ਪੀਂਦੇ। ਹੁਣ ਤਾਂ ਚੱਲ ਨਲਕੇ ਨੁਲਕੇ ਲੱਗ ਗਏ ਵੀ, ਅੱਗੇ ਤਾਂ ਕੁਛ ਵੀ ਨਾ ਤਾ।
ਹੂੰ ਹੂੰ।
ਇਹੀ ਪਾਣੀ ਸ਼ਾਦੀਆਂ ਨੂੰ ਵਰਤਣਾ, ਇਹੀ ਅਸੀਂ ਕੋਈ ਜਗ੍ਹਾ ਪਾਣੀ ਹੋਵੇ, ਕੁਛ ਵੀ ਕਰਨਾ ਹੋਵੇ,
ਮਤਲਬ ਪਿੰਡ ਦੇ ਸਾਰੇ ਲੋਕ ਇਹੀ ਵਰਤਦੇ ਸੀ ਪਾਣੀ।
ਇਹੀ ਵਰਤਦੇ ਤੇ ਪਾਣੀ। ਹਾਂਜੀ।
ਉੱਦਾਂ ਵੀ ਤੁਸੀਂ।
ਆਹ ਤਾਰਾਪੁਰ ਪਿੰਡ ਹੈ, ਇਹਨਾਂ ਨੂੰ ਕੋਈ ਪਾਣੀ ਦਾ ਪ੍ਰਬੰਧ ਨਹੀਂ ਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਥੇ ਤੇ ਪਾਣੀ ਲੈ ਕੇ ਜਾਣਾ, ਇਹੀ ਵਰਤਣਾ।
ਪਾਣੀ ਜੀ ਜਿਹੜਾ ਗੁਰੂਆਂ ਦੇ ਸਮੇਂ ਦਾ ਪਾਣੀ ਆ ਜੀ, ਠੀਕ ਹੈ ਜੀ, ਉਹਨਾਂ ਦੇ ਆਸ਼ੀਰਵਾਦ ਨਾਲ ਤੁਸੀਂ ਆਪ ਦੇਖੋ ਉਹਦਾ ਕੋਈ ਮੁੱਲ ਥੋੜ੍ਹੀ ਆ ਪਾਣੀ ਦਾ ਜੀ।
ਉਹਦਾ ਮੁੱਲ ਨਹੀਂ ਕੋਈ, ਦੇਖੋ ਉਹਦਾ ਕੋਈ ਮੁੱਲ ਨਹੀਂ।
ਹਾਂ ਜੀ, ਸਹੀ ਗੱਲ ਹੈ।
ਦੇਖੋ ਤੁਸੀਂ ਆਪ ਦਰਸ਼ਨ ਕਰੋ, ਤੁਸੀਂ ਫਿਰ ਕਹਿਣਾ ਵੀ ਠੀਕ ਹੈ, ਇਹ ਜਗ੍ਹਾ ਹੀ ਇੱਦਾਂ ਦੀ ਹੈ।
ਹੂੰ, ਸਹੀ ਗੱਲ ਆ ਜੀ।
ਹਾਂ, ਬਹੁਤ ਗਿਰ ਗੁਰ ਗਏ ਵੀ ਤੀ, ਉਜਾੜਾਂ ਪਈਆਂ ਵਾ ਤੀ।
ਠੀਕ ਹੈ ਜੀ।
ਫਿਰ ਇੱਥੇ ਕਰੈਨਾਂ ਲੱਗੀਆਂ।
ਅੱਛਾ, ਕਰੈਨਾਂ ਲੱਗੀਆਂ, ਠੀਕ ਹੈ।
ਕਰੈਨਾਂ ਲੱਗੀਆਂ, ਉਹਨਾਂ ਵਿੱਚ ਤੇ ਲੱਝਿਆ ਇਹ ਡੋਲ ਵੀ, ਨਾਲੇ ਉਹ ਵੀ ਲੱਝਿਆ ਦੂਆ
ਓਕੇ। ਤੇ ਬੋਲੀਆਂ ਵੀ, ਇਹ ਮਸਕ।
ਮਸ਼ਕ ਵੀ ਲੱਝੀ।
ਠੀਕ ਹੈ ਜੀ।
ਹਾਂਜੀ, ਐਦਾਂ ਨਹੀਂ ਮਿਲਿਆ ਸਾਨੂੰ, ਪੱਟੇ 'ਤੇ ਮਿਲਿਆ।
ਹਾਂ, ਮਤਲਬ ਤੁਹਾਨੂੰ ਥੱਲੇ।
ਜਾਂ ਇਹਨਾਂ ਨੇ ਜਗ੍ਹਾ ਬਣਾਉਣੇ ਤੇ ਨੀਹਾਂ ਭਰਨ ਲੱਗੇ ਨਾ ਇਹ ਗੁਰਦੁਆਰੇ ਦੀ, ਫਿਰ ਮਿਲਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਦੇਖ ਲਓ ਜੀ।
ਪੱਥਰਾਂ ਦੀ ਚਿਣੀ ਵੀ, ਤਿੰਨੇ ਬੋੜੀਆਂ ਪੱਥਰਾਂ ਦੀ ਚਿਣੀਆਂ ਵਾ, ਉਹ ਵੀ ਇਹ ਤਾਂ ਇਹ ਵੀ ਪੱਥਰ ਦੀ ਚਣਾਈ ਗੁਫਾ ਦੀ ਹੈ।
ਹੂੰ। ਠੀਕ ਹੈ ਜੀ। ਠੀਕ ਹੈ, ਠੀਕ ਹੈ, ਸਮਝ ਗਿਆ ਜੀ ਮੈਂ।
ਹਾਂਜੀ, ਇਹ ਸਥਾਨ ਹੈ ਇੱਥੇ ਦਾ। ਇਹ ਤੁਹਾਨੂੰ ਮੈਂ ਦੱਸਾਂ, ਦਰਸ਼ਨ ਕਰੋ ਜਿੱਦਾਂ ਮਰਜ਼ੀ ਤੁਸੀਂ ਇਹ ਕਰੋ।
ਠੀਕ ਹੈ ਮਾਤਾ ਜੀ। ਠੀਕ ਹੈ ਜੀ, ਠੀਕ ਹੈ।
ਹਾਂ।
ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਭਾਈ ਘਨੱਈਆ ਜੀ ਦੁਆਰਾ ਬਣਾਈਆਂ ਬੋਲੀਆਂ ਵੱਲ।
ਦੇਖੋ ਤਾਂ ਪੰਛੀਆਂ ਦੀਆਂ ਆਵਾਜ਼ਾਂ ਦਿਲ ਨੂੰ ਛੂੰਹਦੀਆਂ ਪਈਆਂ ਆ। ਇਸ ਤਰ੍ਹਾਂ ਦਾ ਇਸ ਸਥਾਨ ਨੂੰ ਬਣਾਇਆ ਗਿਆ ਆ। ਚਲੋ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਬੌਲੀਆਂ ਦੇ। ਦੇਖੋ ਤਾਂ ਉਸ ਸਮੇਂ ਦਾ ਕਿੰਨਾ ਪੁਰਾਣਾ ਇਤਿਹਾਸ ਇੱਥੇ ਅੱਜ ਵੀ ਦੇਖਣ ਨੂੰ ਮਿਲਦਾ ਪਿਆ ਆ। ਭਾਈ ਘਨੱਈਆ ਜੀ ਇਸ ਬੌਲੀਆਂ ਦਾ ਪਾਣੀ ਜਦੋਂ ਅਨੰਦਪੁਰ ਸਾਹਿਬ ਦੀ ਲੜਾਈ ਹੋਈ ਸੀ, ਜੰਗ ਹੋਈ ਸੀ, ਤਾਂ ਜ਼ਖਮੀ ਫੌਜ ਨੂੰ ਪਿਲਾਉਂਦੇ ਸੀਗੇ। ਕਹਿੰਦੇ ਫੌਜ ਭਾਵੇਂ ਦੁਸ਼ਮਣਾਂ ਦੀ ਸੀ ਤੇ ਉਹਨਾਂ ਨੂੰ ਵੀ ਛਕਾਉਂਦੇ ਸੀਗੇ, ਕਿਉਂਕਿ ਜਿੱਦਾਂ ਇਤਿਹਾਸ ਕਹਿੰਦਾ ਆ ਜਾਂ ਪਿੰਡ ਵਾਲਿਆਂ ਨੂੰ ਸੁਣਨ ਨੂੰ ਮਿਲਦਾ ਆ ਕਿ ਭਾਈ ਘਨੱਈਆ ਜੀ ਕਹਿੰਦੇ ਸੀ ਗੁਰੂ ਜੀ ਨੂੰ ਕਿ ਜਦੋਂ ਮੈਂ ਜਲ ਦੁਸ਼ਮਣਾਂ ਨੂੰ ਵੀ ਛਕਾਉਂਦਾ ਆ ਤਾਂ ਤੁਸੀਂ ਮੈਨੂੰ ਨਜ਼ਰ ਆਉਂਦੇ ਆ, ਕਿ ਇੰਨਾ ਪਵਿੱਤਰ ਉਹਨਾਂ ਦਾ ਮਨ ਸੀ। ਇਸ ਤਰ੍ਹਾਂ ਦੀਆਂ ਦੋ ਬੌਲੀਆਂ ਆ ਤੇ ਤੀਜੀ ਬੌਲੀ ਅੰਦਰ ਆ ਗੁਰਦੁਆਰਾ ਸਾਹਿਬ ਦੇ, ਉਹ ਵੀ ਦਿਖਾਵਾਂਗੇ। ਪਹਿਲਾਂ ਤੁਹਾਨੂੰ ਅਸੀਂ ਆਹ ਪੜ੍ਹਾ ਦਈਏ, ਕਿਉਂਕਿ ਇਹ ਜਗ੍ਹਾ ਜਿਹੜੀ ਆ ਹੁਣ ਸਰਕਾਰ ਦੇ ਅੰਡਰ ਆ। ਹੁਣ ਅਸੀਂ ਤੁਹਾਨੂੰ ਛੋਟੀ ਬੌਲੀ ਦੇ ਦਰਸ਼ਨ ਕਰਾਉਂਦੇ ਆ। ਦੇਖੋ ਤਾਂ ਪੱਥਰ, ਪਤਾ ਲੱਗਦਾ ਆ ਸਦੀਆਂ ਪੁਰਾਣੇ ਆ। ਕਹਿੰਦੇ ਜਦੋਂ ਇੱਥੇ ਦੀ ਖੁਦਾਈ ਹੋਈ ਤਾਂ ਥੱਲਿਓਂ ਫਿਰ ਇਹ ਬੌਲੀਆਂ ਮਿਲੀਆਂ ਆ। ਟੋਟਲ 7 ਦੱਸਦੇ ਸੀਗੇ, ਜਿਨ੍ਹਾਂ ਵਿੱਚੋਂ 3 ਨੂੰ ਬਾਹਰ ਕੱਢ ਲਿਆ ਗਿਆ ਆ। ਤੇ ਅੱਜ ਇਹਨਾਂ ਨੂੰ ਦੇਖ ਕੇ ਮਨ ਖੁਸ਼ ਹੁੰਦਾ ਪਿਆ ਆ ਕਿ ਗੁਰੂਆਂ ਸਮੇਂ ਦੀਆਂ ਨਿਸ਼ਾਨੀਆਂ ਅਸੀਂ ਅੱਜ ਵੀ ਦੇਖ ਰਹੇ ਹਾਂ ਤੇ ਤੁਹਾਨੂੰ ਦਿਖਾ ਰਹੇ ਹਾਂ। ਹੁਣ ਤੁਸੀਂ ਇਸ ਬੌਲੀ ਦੇ ਦਰਸ਼ਨ ਕਰੋ। ਅੱਜ ਵੀ ਤੁਸੀਂ ਦੇਖ ਲਓ ਇਹ ਪਾਣੀ ਨਾਲ ਭਰੀਆਂ ਪਈਆਂ ਆ। ਉਹਦਾ ਕਾਰਨ ਇਹ ਆ, ਤੁਸੀਂ ਸਮਝ ਸਕਦੇ ਆ ਕਿ ਗੁਰੂਆਂ ਦੇ ਆਸ਼ੀਰਵਾਦ ਦੇ ਨਾਲ ਅੱਜ ਵੀ ਪਾਣੀ ਇਹਨਾਂ ਬੌਲੀਆਂ ਵਿੱਚ ਆਉਂਦਾ ਪਿਆ ਆ। ਤੇ ਹੁਣ ਅਸੀਂ ਤੁਹਾਨੂੰ ਬਿਲਕੁਲ ਨਜ਼ਦੀਕ ਤੋਂ ਇਹ ਪੱਥਰ ਦਿਖਾ ਦਈਏ, ਜਿਹੜੇ ਉਸ ਵੇਲੇ ਭਾਈ ਘਨੱਈਆ ਜੀ ਨੇ ਆਪਣੇ ਹੱਥਾਂ ਨਾਲ ਲਾਏ ਸੀਗੇ। ਗੁਰੂ ਜੀ ਦੇ ਆਸ਼ੀਰਵਾਦ ਨਾਲ ਕਹਿੰਦੇ ਜਿੰਨਾ ਮਰਜ਼ੀ ਪਾਣੀ ਤੁਸੀਂ ਇਸ ਬੌਲੀ ਦੇ ਵਿੱਚੋਂ ਕੱਢ ਲਓ, ਫਿਰ ਦੁਬਾਰਾ ਉਸੇ ਤਰ੍ਹਾਂ ਭਰ ਜਾਂਦਾ ਆ। ਪਾਣੀ ਪੀ ਕੇ ਦੇਖੋਗੇ ਤਾਂ ਤੁਸੀਂ ਹਰ ਪਾਣੀ ਨੂੰ ਭੁੱਲ ਜਾਓਗੇ, ਇੰਨਾ ਮਿੱਠਾ ਇਹ ਪਾਣੀ ਆ।
ਤੁਸੀਂ ਦੇਖੋ, ਇਹ ਬੋਲੀ ਵੀ ਕਿੰਨੇ ਪਿਆਰ ਦੇ ਰੀਝ ਨਾਲ ਬਣਾਈ ਗਈ ਆ। ਕਿੱਦਾਂ ਪੱਥਰ ਦੇਖ ਲਓ ਤੁਸੀਂ ਆਲੇ ਦੁਆਲੇ ਲਗਾਏ ਗਏ ਆ। ਇਸ ਤਰ੍ਹਾਂ ਦੇ ਪੱਥਰ ਅਸੀਂ ਕਿਲਿਆਂ ਦੇ ਵਿੱਚ ਦੇਖਦੇ ਆ, ਜਿਹੜੇ ਇਸ ਬੋਲੀ ਵਿੱਚ ਦਿਖਾਈ ਦੇ ਰਹੇ ਆ। ਬੋਲੀ ਦਾ ਪਾਣੀ ਦੇਖ ਕੇ ਪਤਾ ਚੱਲਦਾ ਆ ਕਿ ਕਿੰਨਾ ਸਾਫ਼ ਆ, ਥੱਲੇ ਸਭ ਕੁਝ ਦਿਖਾਈ ਦੇ ਰਿਹਾ ਆ। ਇਹ ਬੋਲੀ ਦਾ ਪਾਣੀ ਵੀ ਜਿੰਨਾ ਮਰਜ਼ੀ ਤੁਸੀਂ ਕੱਢ ਲਓ, ਦੁਬਾਰਾ ਫਿਰ ਉਸੇ ਤਰ੍ਹਾਂ ਇਹ ਭਰ ਜਾਏਗਾ। ਹੁਣ ਅਸੀਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਆ। ਗੁਰੂ ਘਰ ਦੇ ਅੰਦਰ ਇੱਕ ਬੋਲੀ ਆ ਤੇ ਉਸ ਤੋਂ ਇਲਾਵਾ ਉਸ ਸਮੇਂ ਦਾ ਡੋਲ ਆ ਤੇ ਇੱਕ ਮਸਕ, ਜਿਹਦੇ ਰਾਹੀਂ ਜਿਹੜੇ ਉਸ ਸਮੇਂ ਫੌਜ ਸੀਗੀ ਜ਼ਖਮੀ, ਉਹਨਾਂ ਨੂੰ ਪਾਣੀ ਪਿਲਾਉਂਦੇ ਸੀ ਭਾਈ ਘਨੱਈਆ ਜੀ। ਤੇ ਉਹ ਡੋਲ ਵੀ ਦਿਖਾਵਾਂਗੇ, ਉਹ ਮਸਕ ਵੀ ਦਿਖਾਵਾਂਗੇ ਤੇ ਇੱਕ ਜਿਹੜੀ ਹੋਰ ਬੋਲੀ ਆ ਤੇ ਉਹਦੇ ਵੀ ਦਰਸ਼ਨ ਕਰਵਾਵਾਂਗੇ। ਦੇਖ ਲਓ, ਅੱਜ ਵੀ ਇਸ ਪਿੰਡ ਦੇ ਲੋਕਾਂ ਨੇ ਉਸ ਸਮੇਂ ਦੀਆਂ ਗੁਰੂਆਂ ਵੇਲੇ ਦੀਆਂ ਚੀਜ਼ਾਂ ਨੂੰ ਸਾਂਭ ਕੇ ਰੱਖਿਆ ਹੋਇਆ ਆ। ਬਹੁਤ ਖੁਸ਼ੀ ਹੁੰਦੀ ਆ ਜਦੋਂ ਅਸੀਂ ਇੰਨੀਆਂ ਪੁਰਾਣੀਆਂ ਚੀਜ਼ਾਂ ਬਾਰੇ ਸੁਣੀਦਾ ਆ ਕਿ ਅੱਜ ਵੀ ਦੇਖਣ ਨੂੰ ਮਿਲਦੀਆਂ ਆ। ਬਹੁਤ ਬਹੁਤ ਧੰਨਵਾਦ ਆ ਇਸ ਪਿੰਡ ਦੇ ਲੋਕਾਂ ਦਾ, ਜਿਨ੍ਹਾਂ ਨੇ ਗੁਰੂਆਂ ਸਮੇਂ ਦੀਆਂ ਨਿਸ਼ਾਨੀਆਂ ਨੂੰ ਸਾਂਭ ਕੇ ਰੱਖਿਆ ਹੋਇਆ ਆ। ਕਹਿੰਦੇ ਗੁਰੂ ਘਰ ਇੰਨਾ ਸੋਹਣਾ ਬਣਿਆ ਹੋਇਆ ਆ, ਦੇਖ ਕੇ ਹਰ ਕਿਸੇ ਦਾ ਮਨ ਖੁਸ਼ ਹੋ ਜਾਏਗਾ। ਤੁਸੀਂ ਦੇਖ ਲਓ, ਇਸ ਪਿੰਡ ਨੂੰ ਦੇਖ ਕੇ ਪੁਰਾਣਾ ਸਮਾਂ ਯਾਦ ਆਉਂਦਾ ਆ। ਜਿੱਦਾਂ ਅੱਗੇ ਖੁੱਲੇ ਵਿਹੜੇ ਹੁੰਦੇ ਸੀ, ਇਸੇ ਤਰ੍ਹਾਂ ਮੱਝਾਂ ਪਸ਼ੂ ਵਗੈਰਾ ਬਾਹਰ ਬੰਨ੍ਹਦੇ ਸੀਗੇ, ਜੋ ਅੱਜ ਇਸ ਪਿੰਡ ਵਿੱਚ ਦੇਖਣ ਨੂੰ ਮਿਲਦਾ ਪਿਆ ਆ। ਲਓ ਜੀ, ਕਰੋ ਦਰਸ਼ਨ ਗੁਰੂ ਘਰ ਦੇ। ਵਾਕਿਆ ਦਿਲ ਖੁਸ਼ ਹੋ ਗਿਆ ਦੇਖ ਕੇ। ਇਸ ਜਗ੍ਹਾ ਆ ਕੇ ਹਰ ਕਿਸੇ ਨੂੰ ਸ਼ਾਂਤੀ ਮਿਲੇਗੀ। ਹੁਣ ਅਸੀਂ ਪਹਿਲਾਂ ਤੁਹਾਨੂੰ ਤੀਜੀ ਬੋਲੀ ਦੇ ਦਰਸ਼ਨ ਕਰਵਾਉਂਦੇ ਆ। ਦੇਖੋ, ਇਹ ਵੀ ਪਾਣੀ ਨਾਲ ਭਰੀ ਪਈ ਆ। ਇਹਦਾ ਪਾਣੀ ਵੀ ਕਦੀ ਮੁੱਕਦਾ ਨਹੀਂ, ਜਿਹੜੇ ਮਰਜ਼ੀ ਸੀਜ਼ਨ ਦੇ ਵਿੱਚ ਤੁਸੀਂ ਆ ਜਾਓ। ਹੁਣ ਅਸੀਂ ਤੁਹਾਨੂੰ ਭਾਈ ਘਨੱਈਆ ਜੀ ਦਾ ਤਪ ਸਥਾਨ ਦਿਖਾਲਦੇ ਹਾਂ। ਇਹ ਇੱਕ ਤਰ੍ਹਾਂ ਗੁਫਾ ਆ, ਜਿਹਦੇ ਵਿੱਚ ਉਸ ਸਮੇਂ ਭਾਈ ਘਨੱਈਆ ਜੀ ਤਪ ਕਰਦੇ ਸੀਗੇ। ਪਹਿਲਾਂ ਤੁਸੀਂ ਬਾਹਰੋਂ ਦੇਖੋ।
ਇਹਦੇ ਉੱਤੇ ਪੇਂਟ ਕਰ ਦਿੱਤਾ ਗਿਆ ਆ ਤਾਂ ਕਿ ਇਹ ਬਿਲਕੁਲ ਸਹੀ ਸਲਾਮਤ ਰਵੇ, ਜਿਹਦੇ ਕਰਕੇ ਇਸ ਤਰ੍ਹਾਂ ਕੁਝ ਕਰਨਾ ਪੈਂਦਾ ਆ ਪੁਰਾਣੀਆਂ ਚੀਜ਼ਾਂ ਨੂੰ ਤਾਂ ਕਿ ਇਹ ਨਿਸ਼ਾਨੀਆਂ ਬਚ ਸਕਣ। ਤੇ ਹੁਣ ਤੁਸੀਂ ਅੰਦਰੋਂ ਦਰਸ਼ਨ ਕਰ ਸਕਦੇ ਆ ਇਸ ਤਪ ਸਥਾਨ ਦੇ, ਇਸ ਗੁਫਾ ਦੇ, ਜੋ ਸੁਣਨ ਨੂੰ ਮਿਲਿਆ ਸੀ। ਕਹਿੰਦੇ ਪੁਰਾਣੀ ਹੋਣ ਕਰਕੇ ਗੁਫਾ ਜਿਹੜੀ ਸੀ ਇਹ ਚੋਣ ਲੱਗ ਪਈ ਸੀ, ਜਿਹਦੇ ਕਰਕੇ ਥੋੜ੍ਹਾ ਜਿਹਾ ਇਸ ਤਰ੍ਹਾਂ ਇਹਦੀ ਮੁਰੰਮਤ ਕਰਾਉਣੀ ਪਈ ਆ। ਪਰ ਦੇਖ ਲਓ ਤੁਸੀਂ, ਗੁਰੂਆਂ ਸਮੇਂ ਦੀ ਭਾਈ ਘਨੱਈਆ ਜੀ ਦੀ ਨਿਸ਼ਾਨੀ ਦੇਖ ਕੇ ਕਿਹਨੂੰ ਵਧੀਆ ਨਹੀਂ ਲੱਗੂਗਾ। ਚਲੋ ਹੁਣ ਤੁਹਾਨੂੰ ਗੁਰੂ ਘਰ ਜੀ ਦੇ ਅੰਦਰ ਲੈ ਕੇ ਚੱਲਦੇ ਹਾਂ, ਜਿੱਥੇ ਉਸ ਸਮੇਂ ਦਾ ਡੋਲ ਪਿਆ ਹੋਇਆ ਆ ਤੇ ਮਸਕ ਪਿਆ ਹੋਇਆ, ਜਿਹਦੇ ਰਾਹੀਂ ਭਾਈ ਘਨੱਈਆ ਜੀ ਪਾਣੀ ਪਿਲਾਉਂਦੇ ਸੀਗੇ ਦੁਸ਼ਮਣਾਂ ਨੂੰ ਵੀ, ਆਪਣੀਆਂ ਫੌਜਾਂ ਨੂੰ ਵੀ। ਇੱਕ ਵਾਰ ਅਸੀਂ ਪਹਿਲਾਂ ਇਸ ਗੁਫਾ ਦੇ ਆਲੇ ਦੁਆਲੇ ਘੁੰਮ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਈਏ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕੋਈ ਚੀਜ਼ ਰਹਿ ਜਾਏ। ਬਿਨਾਂ ਪੇਂਟ ਤੋਂ ਤੁਸੀਂ ਸੋਚ ਸਕਦੇ ਆ ਇਹ ਕਿਸ ਤਰ੍ਹਾਂ ਦੀ ਗੁਫਾ ਲੱਗਦੀ ਹੋਊਗੀ। ਇੱਕ ਤਰ੍ਹਾਂ ਸਮੇਂ-ਸਮੇਂ ਅਨੁਸਾਰ ਥੋੜ੍ਹਾ ਜਿਹਾ ਚੇਂਜ ਲਿਆਂਦਾ ਗਿਆ ਆ। ਗੁਫਾ ਦੇ ਨਾਲ ਉਸ ਸਮੇਂ ਦਾ ਕੁੰਡਾ ਆ ਜਿਹੜਾ ਗੋਲ ਪੱਥਰ ਤੋਂ ਤਿਆਰ ਆ। ਉਸ ਵੇਲੇ ਇਹਦੇ ਵਿੱਚ ਕੁਝ ਕੁੱਟਦੇ ਹੋਣਗੇ। ਇਹਦੇ ਨਾਲ ਪੀੜਾ ਆ ਜਿਹੜਾ ਪੱਥਰ ਤੋਂ ਤਿਆਰ ਆ। ਇੱਥੇ ਭਾਈ ਘਨੱਈਆ ਜੀ ਕਹਿੰਦੇ ਬਹਿੰਦੇ ਸੀਗੇ ਉਸ ਸਮੇਂ ਦੀਆਂ। ਦੇਖ ਲਓ, ਭਾਈ ਘਨੱਈਆ ਜੀ ਦੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਅੱਜ ਵੀ ਇੱਥੇ ਦੇਖਣ ਨੂੰ ਮਿਲਦੀਆਂ ਪਈਆਂ ਆ। ਪਹਿਲਾਂ ਕਹਿੰਦੇ ਥੱਲੇ ਦਫਨ ਸੀਗੀਆਂ ਤੇ ਪਿੰਡ ਵਾਲਿਆਂ ਨੇ ਫਿਰ ਥੱਲਿਓਂ ਕਢਵਾਈਆਂ ਸੀ, ਖੁਦਾਈ ਕਰਾਈ ਸੀ, ਜਿਸ ਤੋਂ ਬਾਅਦ ਅੱਜ ਅਸੀਂ ਸਾਰੇ ਇਹਨਾਂ ਚੀਜ਼ਾਂ ਨੂੰ ਦੇਖ ਰਹੇ ਹਾਂ।
ਖੋਲੋ। ਮੱਥਾ ਟੇਕੋ।
ਹਾਂਜੀ ਹਾਂਜੀ, ਆ ਜਾਓ ਬਾਪੂ ਜੀ, ਆ ਜਾਓ।
ਅਰੇ ਮੱਥਾ ਟੇਕੋ ਭਾਈ, ਦੇਖੋ ਦਰਸ਼ਨ ਕਰੋ।
ਠੀਕ ਹੈ ਜੀ, ਠੀਕ ਹੈ ਜੀ। ਕਰੋ ਦਰਸ਼ਨ ਗੁਰੂ ਘਰ ਦੇ।
ਹਾਂ, ਆ ਜਾਓ। ਉਹ ਮਸਲਾ ਸੀ।
ਆ ਜਾਓ, ਆ ਜਾਓ ਬਾਪੂ ਜੀ। ਲਿਖਿਆ ਹੋਇਆ ਬਾਬਾ ਘਨੱਈਆ ਜੀ ਦਾ ਡੋਲ। ਦੇਖ ਲਓ, ਇਸ ਡੋਲ ਰਾਹੀਂ ਉਸ ਵੇਲੇ ਜ਼ਖਮੀ ਫੌਜਾਂ ਨੂੰ ਪਾਣੀ ਪਿਲਾਉਂਦੇ ਸੀਗੇ ਭਾਈ ਘਨੱਈਆ ਜੀ, ਜਿਹੜਾ ਅੱਜ ਵੀ ਇੱਥੇ ਦੇਖਣ ਨੂੰ ਮਿਲਦਾ ਪਿਆ ਆ। ਚੰਗੀ ਤਰ੍ਹਾਂ ਦਿਖਾਲਣ ਦੀ ਕੋਸ਼ਿਸ਼ ਕਰਦੇ ਆ।
ਹੁਣ ਦਰਸ਼ਨ ਕਰੋ ਮਸਕ ਦੇ। ਇਹਦੇ ਰਾਹੀਂ ਵੀ ਪਾਣੀ ਪਿਲਾਉਂਦੇ ਸੀਗੇ ਭਾਈ ਘਨੱਈਆ ਜੀ। ਇਹ ਸਾਰਾ ਜੀ ਲੈਦਰ ਦਾ ਆ, ਚਮੜੇ ਦਾ ਨਾ ਜੀ ਬਣਿਆ ਹੋਇਆ ਨਾ,
ਬੱਕਰੇ ਦੀ ਖੱਲ।
ਸਾਰਾ ਚਮੜੇ ਦਾ ਬਣਿਆ ਹੋਇਆ। ਕਿਹੜੀ ਖਲ ਦਾ ਜੀ? ਕਿਹੜੀ ਖਲ ਦਾ?
ਬੱਕਰੇ ਦੀ ਖੱਲ।
ਅੱਛਾ, ਇਹ ਬੱਕਰੇ ਦੀ ਖਲ ਆ।
ਹਾਂ,
ਇੱਕ ਵਾਰ ਫੇਰ ਦੁਬਾਰਾ ਤੁਹਾਨੂੰ ਦੂਰੋਂ ਦਰਸ਼ਨ ਕਰਵਾ ਦਈਏ ਡੋਲ ਦੇ, ਮਸਕ ਦੇ।
ਅੱਗੇ ਪਹਾੜਾਂ 'ਚ ਇਹੋ ਚੱਲਦੇ ਤੇ ਪਹਾੜ।
ਬਹੁਤ ਵਧੀਆ ਲੱਗਾ ਬਾਪੂ ਜੀ ਦੇਖ ਕੇ ਇੰਨੀਆਂ ਪੁਰਾਣੀਆਂ ਨਿਸ਼ਾਨੀਆਂ ਗੁਰੂਆਂ ਸਮੇਂ ਦੀਆਂ।
ਹਾਂ,
ਤੁਸੀਂ ਤਾਂ ਕਿਸਮਤ ਵਾਲੇ ਆ, ਰੋਜ਼ ਹੀ ਦੇਖਦੇ ਪਏ ਆ।
ਮਾਲਕ ਦੀ ਮਾਰ।
ਹੁਣ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ ਤੇ ਸਾਰੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਜਦ ਭੁੱਲਿਓ ਤੇ ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਉਹ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ।